ਦੋਸਤੋ, ਜਿੱਥੇ ਜਿੱਥੇ ਵੀ ਮੇਰਾ ਚੈਨਲ ਝੰਗ ਦੀ ਰਾਹ ਵੇਖ ਰਹੇ ਦੋਸਤ, ਸਾਰਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ, ਆਦਾਬ, ਸਲਾਮ। ਦੋਸਤੋ, ਬੜੀ ਖਮੋਸ਼ ਜਿਹੀ ਸਵੇਰ ਆ, ਉਦਾਸ ਜਿਹੀ, ਫਸਲਾਂ ਵੀ ਚੁੱਪ ਨੇ ਔਰ ਮੌਸਮ ਦੇ ਵਿੱਚ ਵੀ ਚੁੱਪ ਆ। ਬਜ਼ੁਰਗ ਗੱਲਾਂ ਕਰਦੇ ਹੁੰਦੇ ਸੀ ਕਿ ਕਿਸੇ ਟਾਈਮ ਔੜ ਪਈ ਸੀ ਤੇ ਲੋਕਾਂ ਨੇ ਦੁਆਵਾਂ ਕਰਨੀਆਂ ਸ਼ੁਰੂ ਕੀਤੀਆਂ, ਅਰਦਾਸਾਂ ਕੀਤੀਆਂ ਕਿ ਅੱਲਾ ਵਾਹਿਗੁਰੂ ਬਾਰਿਸ਼ ਭੇਜੋ। ਔਰ ਜਦੋਂ ਬਾਰਿਸ਼ ਆਈ ਬਾਰਾਂ ਸਾਲ ਬਾਅਦ, ਤੇ ਬਾਰਾਂ ਘੜੀਆਂ ਦਾ ਮੀਂਹ ਨਹੀਂ ਬਰਦਾਸ਼ਤ ਹੋਇਆ ਔਰ ਲੋਕਾਂ ਨੇ ਬਾਰਾਂ ਸਾਲ ਦੀ ਔੜ ਝੱਲ ਲਈ। ਕੁਝ ਇਸ ਤਰ੍ਹਾਂ ਦੇ ਹਾਲਾਤ ਹੁਣ ਚੜ੍ਹਦੇ ਲਹਿੰਦੇ ਪੰਜਾਬ ਦੇ ਬਣੇ ਆ। ਦਰਿਆ ਆਪਣੇ ਉਬਾਲੇ ਖਾ ਰਹੇ ਇੱਕ ਦੇ ਵਿੱਚ ਤੇ ਚੜ੍ਹੇ ਪਏ ਕੰਢਿਆਂ ਤੋਂ ਵੀ ਤਾਂਹ ਨੂੰ, ਬੰਨ੍ਹ ਟੁੱਟ ਗਏ ਆ, ਕਿਉਂਕਿ ਬੰਨ੍ਹਾਂ ਦੀ ਰਿਪੇਅਰ ਜਿਹੜੀ ਉਹ ਸਮੇਂ ਸਿਰ ਕੀਤੀ ਨਹੀਂ ਜਾਂਦੀ ਤੇ ਕੁਦਰਤੀ ਆਫਤਾਂ ਨੂੰ ਟਿੱਚ ਗਿਣ ਕੇ ਸਰਕਾਰਾਂ, ਲੋਕ, ਤੇ ਮੁੜ ਕੇ ਜਦੋਂ ਬੂਹੇ ਆਈ ਜੰਨ ਇਹਨਾਂ ਕੁੜੀ ਦੇ ਕੰਨ। ਇਸ ਟਾਈਮ ਜਿਹੜਾ ਪੰਜਾਬ ਆ, ਜਾਨੀ ਮਾਲੀ ਨੁਕਸਾਨ ਤੋਂ ਇਲਾਵਾ ਹਜ਼ਾਰਾਂ ਏਕੜ ਜਿਹੜੀਆਂ ਫਸਲਾਂ ਤਬਾਹ ਹੋ ਜਾਣੀਆਂ, ਇਹ ਨੁਕਸਾਨ ਕਦੀ ਪੂਰਾ ਨਹੀਂ ਹੋਣਾ। ਔਰ ਜੇ ਗੱਲ ਕਰਾਂ ਸਿਆਸਤ ਦੀ, ਤੇ ਸਿਆਸਤ ਦਾ ਵਿਤਕਰਾ ਮਤਰੇਈ ਮਾਂ ਵਾਲਾ ਜਿਹੜਾ ਉੱਥੇ ਦਾ ਉੱਥੇ ਹੀ ਖੜਾ ਰਹਿਣਾ। ਉੱਨੀ ਸੌ ਅਠਾਸੀ ਜਿਹੜੇ ਬੱਚੇ ਨਵੇਂ ਜੰਮੇ, ਉਹਨਾਂ ਨੇ ਤੇ ਵੇਖਿਆ ਨਹੀਂ। ਉਦੋਂ ਮੈਂ ਪੜ੍ਹਦਾ ਹੁੰਦਾ ਸੀ ਭਰ ਜਵਾਨੀ ਦੇ ਵਿੱਚ, ਤੇ ਉਹ ਸਮਾਂ ਉੱਨੀ ਸੌ ਅਠਾਸੀ ਦਾ ਮੈਂ ਵੇਖਿਆ। ਤੇ ਅੱਠ ਅੱਠ ਨੌ ਨੌ ਫੁੱਟ ਤੇ ਜਿਹੜੇ ਕੱਖ ਸੀ, ਉਹ ਦਰਖਤਾਂ ਦੇ ਉੱਤੇ ਬਾਅਦ ਚ ਟੰਗੇ, ਹੜ੍ਹ ਦੇ ਪਾਣੀ ਦੇ ਅਸੀਂ ਆਪ ਵੇਂਹਦੇ ਰਹੇ ਔਰ ਬੜੀ ਵੱਡੀ ਬਰਬਾਦੀ ਉਸ ਫਲੱਡ ਨੇ ਲਿਖੀ ਸੀ। ਤੇ ਹੁਣ ਵੀ ਅਰਦਾਸ ਕਰਦਾ ਵਾਹਿਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ, ਕਿ ਪਰਮਾਤਮਾ ਮਿਹਰ ਕਰਨ ਤੇ ਆਪਣੀ ਜਿਹੜੀ ਆ ਨਜ਼ਰ ਸਵੱਲੀ ਕਰਨ ਤੇ ਅੱਗੇ ਹੀ ਜਿਹੜਾ ਉਹ ਸਾਰਾ ਕੁਝ ਸਹੀ ਹੋ ਜੇ। ਪਰ ਕੁਦਰਤ ਆ, ਕੁਦਰਤ ਦਾ ਪ੍ਰਚੰਡ ਰੂਪ ਆ ਜਿਹੜਾ ਹਵਾ, ਪਾਣੀ, ਅੱਗ, ਇਹਨਾਂ ਤੋਂ ਬਿਨਾਂ ਸਾਡਾ ਸਰਦਾ ਨਹੀਂ। ਪਰ ਇਹਨਾਂ ਦੇ ਜਿਹੜੇ ਪ੍ਰਚੰਡ ਰੂਪ ਨੇ, ਉਹ ਵਿਨਾਸ਼ਕਾਰੀ ਵੀ ਨੇ। ਇਸ ਕਰਕੇ ਅਸੀਂ ਕੁਦਰਤ ਨਾਲ ਤੇ ਕਦੀ ਪੰਗਾ ਨਹੀਂ ਲੈ ਸਕਦੇ, ਪਰ ਇਨਸਾਨ ਨੇ ਸਭ ਤੋਂ ਜ਼ਿਆਦਾ ਜੇ ਛੇੜਛਾੜ ਕੀਤੀ ਆ ਤੇ ਕੁਦਰਤ ਨਾਲ ਹੀ ਕੀਤੀ ਆ। ਤੇ ਕੁਦਰਤ ਵਿਸ਼ਾਲ ਆ, ਕੁਦਰਤ ਨੂੰ ਕਿੰਨਾ ਕੁ ਅਸੀਂ ਛੇੜ ਸਕਦੇ ਹਾਂ। ਇਹ ਧਰਤੀ ਸਾਡੀ ਆ ਤੇ ਇੱਥੇ ਰਹਿਣਾ, ਇਹਨੂੰ ਬਣਾਉਣਾ ਸਵਾਰਨਾ ਸਾਡੇ ਹੱਥ ਵੱਸ ਆ, ਪਰ ਸਾਡਾ ਜਿਹੜਾ ਸਲੀਕਾ ਉਹ ਗੁਆਚਾ। ਚਲੋ, ਇਹ ਗੱਲਾਂ ਮੈਂ ਇਸ ਟਾਈਮ ਨਹੀਂ ਕਰ ਰਿਹਾ ਕਿਉਂਕਿ ਇਸ ਟਾਈਮ ਬੜਾ ਦਰਦਾਮਈ ਸਮਾਂ ਵਾ। ਜਿਨ੍ਹਾਂ ਦੇ ਮਾਲ ਡੰਗਰ ਰੁੜ੍ਹ ਗਏ ਆ, ਜਿਨ੍ਹਾਂ ਦੇ ਘਰਾਂ ਪਿੰਡਾਂ ਦੇ ਪਿੰਡ ਤਬਾਹ ਹੋ ਗਏ ਆ, ਉਹਨਾਂ ਨੂੰ ਪੁੱਛੋ ਲੋਕਾਂ ਤੇ ਕੀ ਬੀਤਦੀ ਹੋਊਗੀ। ਸਾਨੂੰ ਤੇ ਘਰ ਵੀ ਰਾਤ ਮੰਜਿਆਂ ਤੇ ਵੀ ਨੀਂਦ ਨਹੀਂ ਆਉਂਦੀ, ਉਹ ਸਰਵੱਟੇ ਭੰਨੀ ਦੇ ਆ। ਪਰ ਜਿਹੜੇ ਰਾਤ ਸਾਰੀ ਸੜਕਾਂ ਤੇ ਬਹਿ ਕੇ ਪਰ ਤੰਬੂਆਂ ਹੇਠ, ਟਰਾਲੀਆਂ ਹੇਠ ਬੈਠੇ ਹੋਣਗੇ, ਉਹਨਾਂ ਨਾਲ ਵਿਚਾਰਿਆਂ ਨਾਲ ਕੀ ਬੀਤਦੀ ਹੋਊਗੀ।
ਦੁਆ ਕਰਦਾ ਮਹਾਰਾਜ ਸੱਚੇ ਪਾਤਸ਼ਾਹ ਇਹ ਜਿਹੜਾ ਇਹ ਵੀ ਸਮਾਂ ਲੰਘ ਜਾਣਾ, ਪਰ ਇਹਦੀ ਪੀੜ ਆ, ਇਹਦੀ ਕਸਕ ਆ ਜਿਹੜੀ, ਉਹ ਲੰਮੇ ਸਮੇਂ ਤੱਕ ਯਾਦ ਰਹਿਣੀ। ਅਜੇ ਤਾਂ ਅਠਾਸੀ ਨਹੀਂ ਸੀ ਭੁੱਲਿਆ ਤੇ ਇੱਕ ਨਵਾਂ ਅਠਾਸੀ ਹੋਰ ਲਿਖਿਆ ਗਿਆ। ਫਿਰ ਤਾਂ ਸਾਢੇ ਸੱਤ ਦਾ ਦੋਸਤੋ ਟਾਈਮ ਆ ਤੇ ਅਪਡੇਟ ਵੇਖ ਕੇ ਹਟਿਆ ਸੀ ਖਬਰਾਂ ਦੀ ਸਾਰੀ ਤੇ ਰੋਣ ਨਿਕਲ ਗਿਆ ਇੱਕ ਹਿਸਾਬ ਨਾਲ। ਇੰਨੀ ਜ਼ਿਆਦਾ ਤਬਾਹੀ ਆ, ਜਿੰਨਾ ਲੋਕਾਂ ਦੇ ਆਸਾਂ ਫਸਲਾਂ ਨਾਲ ਜੁੜੀਆਂ ਸੀ, ਉਮੀਦਾਂ ਫਸਲਾਂ ਨਾਲ ਜੁੜੀਆਂ ਸੀ, ਛੋਟੇ ਛੋਟੇ ਕਾਰ ਵਿਹਾਰ ਫਸਲਾਂ ਨਾਲ ਜੁੜੇ ਸੀ, ਕਿਉਂਕਿ ਪੰਜਾਬ ਦੇ ਵਿੱਚ ਹੋਰ ਕੋਈ ਧੰਦਾ ਹੈਗਾ ਨਹੀਂ ਇਸ ਟਾਈਮ ਖੇਤੀ ਤੋਂ ਇਲਾਵਾ। ਤੇ ਇਹ ਛੋਟੇ ਛੋਟੇ ਜਿਹੜੇ ਕਿਸਾਨ ਨੇ ਜ਼ਿਆਦਾਤਰ, ਜਿਨ੍ਹਾਂ ਦੀ ਚਾਰ ਚਾਰ ਪੰਜ ਪੰਜ ਤਿੰਨ ਤਿੰਨ ਕਿੱਲੇ ਜ਼ਮੀਨ ਵਾਲੇ ਆ, ਉਹਨਾਂ ਦਾ ਬੜਾ ਕੁਝ ਇਹ ਫਸਲ 'ਤੇ ਡਿਪੈਂਡ ਕਰਦਾ। ਤੇ ਕਣਕ 'ਚੋਂ ਤੇ ਚਲੋ ਬਚਦਾ ਕੁਝ ਨਹੀਂ, ਕਣਕ ਕੋਈ ਰੱਖੀ ਰੁੱਖੀ ਘਰਾਂ ਦੇ ਵਿੱਚ ਜਾਂਦੀ, ਕੁਝ ਵੰਡੀ ਵੰਡਾਈ ਕੱਟ ਕਟਾ ਕੇ, ਤੇ ਝੋਨਾ ਹੀ ਚਾਰ ਪੈਸੇ ਜਿਹੜੇ ਜੱਟ ਨੂੰ ਫਸਲ ਦੇ ਦਿੰਦਾ। ਔਰ ਇਹਦੇ ਤੇ ਝੋਨੇ ਤੇ ਖਰਚ ਵੀ ਜਿਹੜਾ ਇਹਨੂੰ ਮੇਰਾ ਖਿਆਲ ਸਮਥਿੰਗ ਵੀਹ ਹਜ਼ਾਰ ਦੇ ਲਾਗੇ ਬੰਨੇ ਤੇ ਪਹੁੰਚ ਜਾਂਦਾ ਇਹਨੂੰ ਪਾਲਣ ਤੇ ਹੀ। ਤੇ ਜਿਹੜੀ ਆ ਹੁਣ ਬਰਬਾਦੀ ਆਈ ਆ, ਇਹ ਕਮਰ ਤੋੜ ਬਰਬਾਦੀ ਆ। ਇਹਦੇ ਨਾਲ ਆਸਾਂ ਹੀ ਨਹੀਂ ਟੁੱਟੀਆਂ, ਆਰਥਿਕ ਤੌਰ ਤੇ ਲੱਕ ਵੀ ਟੁੱਟ ਜਾਣਾ ਕਿਸਾਨਾਂ ਦਾ। ਤੇ ਕਹਿਣ ਨੂੰ ਤੇ ਬਹੁਤ ਕੁਝ ਕਹਿ ਦਈਦਾ ਵਾ, ਜੇ ਆ ਉਹ ਆ, ਗੱਲਾਂ ਸਾਰੇ ਕਹਿੰਦੇ ਆ ਪੰਜਾਬ ਨੂੰ ਪਾਣੀ ਨਹੀਂ ਦੇਣਾ, ਉਹਨੂੰ ਫਲਾਨ ਦੇ ਦੇਣਾ, ਕਰ ਦੇਣਾ, ਉਹ ਆ, ਜੇ ਆ, ਪੰਜਾਬ ਕੋ ਵਾਧੂ ਪਾਣੀ। ਗੱਲ ਹੁੰਦੀ ਜਦੋਂ ਹੜ੍ਹਾਂ ਦੀ ਐਡੀ ਵੱਡੀ ਮਾਰ ਆ, ਉਹ ਪੰਜਾਬ ਸਹਿੰਦਾ ਤੇ ਪੰਜਾਬ ਨੂੰ ਪਾਣੀ ਦੇਣ ਲੱਗਿਆ ਇਹਨਾਂ ਨੂੰ ਉਦੋਂ ਸੌ ਵਾਰੀ ਸਰਕਾਰਾਂ ਨੂੰ ਬਹਾਨੇ ਕਰਨੇ ਪੈਂਦੇ ਆ। ਤੇ ਜਦੋਂ ਹੜ੍ਹਾਂ ਦੇ ਸਾਰੇ ਆਉਂਦੇ ਆ, ਗੇਟ ਖੋਲ੍ਹ ਕੇ ਪੰਜਾਬ ਨੂੰ ਡੋਬਣਾ ਰੋੜਨਾ, ਤੇ ਉਦੋਂ ਪੰਜਾਬ ਦੀ ਕੋਈ ਸਹਾਇਤਾ ਨਹੀਂ। ਹੁਣ ਲੋਕ ਆਪਣੀ ਸਹਾਇਤਾ ਆਪ ਹੀ ਕਰ ਰਹੇ ਆ, ਬੰਨਾਂ ਦੇ ਉੱਤੇ ਰਾਤ ਦਿਨ ਇੱਕ ਕਰ ਰਹੇ ਆ ਤੇ ਚੱਲ ਰਹੇ ਆ। ਮੈਂ ਆ ਜਿਹੜੇ ਸ਼ਬਦ ਬੋਲ ਰਿਹਾ, ਪਤਾ ਨਹੀਂ ਇਹ ਮੇਰੇ ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਕੀ ਬੋਲਾਂ, ਕੀ ਸ਼ੇਅਰ ਕਰਾਂ, ਕੀ ਕਰਾਂ ਤੇ ਕੀ ਨਾ ਕਰਾਂ, ਕਿਉਂਕਿ ਇੱਥੇ ਬੈਠਾ ਭਾਵੇਂ ਸਾਡਾ ਤਰਨਤਾਰਨ ਏਰੀਆ, ਸਾਡੇ ਪਾਣੀ ਦਾ ਕੋਈ ਹੈ ਨਹੀਂ ਇਹੋ ਜਿਹੀ ਚੀਜ਼, ਪਰ ਫਿਰ ਵੀ ਤਰਨਤਾਰਨ ਦੇ ਵਿੱਚ ਵੀ ਜਿਹੜੇ ਕੋਟ ਬੁੱਢਾ, ਢਾਏ ਵਾਲਾ, ਜੌਲ, ਭੈਲ, ਇਹਨਾਂ ਪਿੰਡਾਂ ਦੀ ਜੋ ਹਾਲਤ ਹੋਈ ਆ ਔਰ ਜੋ ਤਬਾਹੀ ਇੱਥੇ ਲੱਥੀ ਆ, ਉਹ ਦੱਸਣ ਸੁਣਨ ਤੋਂ ਪਰੇ ਆ ਜਿਹੜੀਆਂ ਖਬਰਾਂ ਅਸੀਂ ਸੁਣ ਰਹੇ ਆ। ਔਰ ਮੈਂ ਖੁਦ ਜਾ ਕੇ ਹਰੀਕੇ ਵੇਖ ਕੇ ਆਇਆ, ਇੰਨੀ ਜ਼ਿਆਦਾ ਬੁਰੀ ਹਾਲਤ ਆ, ਇੰਨਾ ਜ਼ਿਆਦਾ ਪਾਣੀ ਆ ਜਿਹੜਾ ਸਭਰਾਵਾਂ ਨੂੰ, ਪਿੰਡ ਨੂੰ ਖੋਰ ਲਾਈ ਜਾਂਦਾ ਇੱਕ ਸਾਈਡ ਤੋਂ, ਤੇ ਉੱਥੇ ਕੋਈ ਵਾਹ ਨਹੀਂ ਚੱਲ ਰਹੀ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਭਲੀ ਕਰੇ। ਦੋਸਤੋ ਦਿਲ ਤੇ ਕਰਦਾ ਸੀ ਸਵੇਰ ਦਾ ਵਕਤ ਆ ਵੀ ਬਹੁਤ ਸਾਰੀਆਂ ਗੱਲਾਂ ਕਰਦੇ ਆਪਾਂ ਬਹਿ ਕੇ ਆਪਸ ਦੇ ਵਿੱਚ ਇਸ ਮਾਧਿਅਮ ਰਾਹੀਂ, ਪਰ ਜੋ ਹਾਲਾਤ ਇਸ ਟਾਈਮ ਪੰਜਾਬ ਦੇ ਬਣੇ ਆ, ਸਾਡੀ ਧਰਤੀ ਦੇ ਬਣੇ ਆ, ਉਹਦੀ ਪੀੜ ਕਸਕ ਦਿਲ ਚੋਂ ਜਾ ਨਹੀਂ ਰਹੀ। ਤੇ ਅੱਗੇ ਵਾਹਿਗੁਰੂ ਅੱਗੇ ਦੁਆ ਕਰਦੇ ਹਾਂ, ਸੱਚੇ ਪਾਤਸ਼ਾਹ ਹੁਣੀ ਮਿਹਰ ਕਰ ਦੇਣ, ਕਿਰਪਾ ਕਰ ਦੇਣ, ਤਾਂ ਕਿ ਲੋਕ ਜਿਹੜਾ ਵਾ ਆਪਣਾ ਜਿੰਨਾ ਨੁਕਸਾਨ ਹੋਇਆ ਉਸੇ ਨੂੰ ਹੀ ਸਾਂਭ ਸਕਣ। ਤੇ ਦੋਸਤੋ, ਇਹੀ ਮੇਰੀ ਅੱਜ ਦੀ ਛੋਟੀ ਜਿਹੀ ਸਾਂਝ। ਤੇ ਇੱਥੇ ਬੈਠੇ ਸੀ ਜਿੱਥੇ ਬੰਬੀ ਤੇ ਛੋਟਾ ਬ੍ਰਦਰ ਵੀ ਆ ਗਿਆ ਸੀ, ਤੇ ਦਰਵਾਜ਼ਾ ਦਰੂਜਾ ਖੋਲ੍ਹ ਕੇ ਇੱਥੇ ਬੈਠੇ ਨੇ ਦੋਸਤ ਪਿੱਛੇ, ਉਹ ਵੀ ਇਸੇ ਸਥਿਤੀ ਦੇ ਉੱਤੇ ਹੀ ਗੱਲਾਂ ਕਰ ਰਹੇ, ਜੋ ਬਣਿਆ, ਜਿੰਨਾ ਨੁਕਸਾਨ ਹੋ ਰਿਹਾ, ਦਰਿਆਵਾਂ ਦੀ ਜਿਹੜੀ ਮਾਰ ਝੱਲ ਰਹੇ ਇਲਾਕੇ, ਚਾਹੇ ਉਹ ਸੁਲਤਾਨਪੁਰ ਲੋਧੀਆਂ ਲੋਧੀ ਦਾ ਏਰੀਆ ਹੋਵੇ, ਚਾਹੇ ਇੱਧਰ ਹਰੀਕੇ ਦਾ ਸਭਰਾਵਾਂ ਦਾ ਹੋਵੇ, ਜਾਂ ਗੁਰਦ ਗੁਰਦਾਸਪੁਰ ਦਾ ਹੋਵੇ, ਪਠਾਨਕੋਟ ਦਾ ਹੋਵੇ, ਤਰਨ ਤਾਰਨ ਦਾ ਹੋਵੇ, ਜਿੱਥੇ ਜਿੱਥੇ ਵੀ ਦਰਿਆ ਢਾਹ ਲਾ ਰਹੇ ਆ, ਤੁਸੀਂ ਬੰਨ੍ਹ ਬੜੀ ਬੁਰੀ ਤਰ੍ਹਾਂ ਟੁੱਟ ਗਏ ਆ ਤੇ ਡੈਮੇਜ ਹੋਏ ਬੰਨਾਂ ਨੇ ਜਿਹੜਾ ਉਹ ਪਿੰਡਾਂ ਦਾ, ਘਰਾਂ ਦਾ ਬਹੁਤ ਨੁਕਸਾਨ ਕੀਤਾ। ਬੁਰਾ ਵਕਤ ਆ ਦੋਸਤੋ, ਪਰਮਾਤਮਾ ਕਿਰਪਾ ਕਰਨ ਸੱਚੇ ਪਾਤਸ਼ਾਹ ਇਹ ਬੁਰੇ ਵਕਤ ਤੋਂ ਆਪਣੀ ਸਹਾਇਤਾ ਦੇ ਕੇ, ਆਪਣਾ ਹੱਥ ਦੇ ਕੇ ਬਾਹਰ ਕੱਢਣ। ਇਹੋ ਹੀ ਦੁਆ ਕਰਦਾ ਆਪਣੇ ਪੰਜਾਬ ਲਈ, ਆਪਣੇ ਲੋਕਾਂ ਲਈ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿਉਂਦੇ ਰਹੋ, ਵਸਦੇ ਰਹੋ।